ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿੱਥੇ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸ ਤਰ੍ਹਾਂ ਹੀ ਅੱਜ ਤੁਸੀਂ ਦੇਖ ਸਕਦੇ ਹੋ ਕਿ ਭਵਾਨੀਗੜ੍ਹ ਦੇ ਵਿੱਚ ਕਿਸਾਨ ਮੋਰਚੇ ਵੱਲੋਂ ਬਲਿਆਲ ਰੋਡ ਦੇ ਕੱਟ ਉੱਤੇ ਧਰਨਾ ਲਾਏ ਜਾ ਰਹੇ ਸਨ। ਉੱਥੇ ਇੱਕ ਪਾਸੇ ਮੁਸਲਿਮ ਭਾਈਚਾਰੇ ਵੱਲੋਂ ਨਮਾਜ਼ ਅਦਾ ਕੀਤੀ ਜਾ ਰਹੀ ਸੀ ਤੇ ਅੱਲਾਹ ਤਾਲਾ ਅੱਗੇ ਫਰਿਆਦ ਕੀਤੀਆਂ ਜਾ ਰਹੀਆਂ ਸਨ ਕਿ ਕਿਸਾਨ ਸੰਯੁਕਤ ਮੋਰਚੇ ਵੱਲੋਂ ਜੋ ਧਰਨੇ ਲਾਏ ਜਾ ਰਹੇ, ਉਹਨਾਂ ਦੀਆਂ ਮੰਗਾਂ ਪੂਰੀਆਂ ਹੋਣ ਅਤੇ ਉਹਨਾਂ ਵੱਲੋਂ ਫਰਿਆਦਾਂ ਕੀਤੀਆਂ ਜਾ ਰਹੀਆਂ ਸਨ। ਤੁਸੀਂ ਦੇਖ ਸਕਦੇ ਹੋ ਕਿ ਮੌਲਵੀ ਜੀ ਵੱਲੋਂ ਜਿੱਥੇ ਅੱਲਾਹ ਤਾਲਾ ਅੱਗੇ ਫਰਿਆਦਾਂ ਕੀਤੀਆਂ ਜਾ ਰਹੀਆਂ ਹਨ, ਉੱਥੇ ਹੀ ਸਾਡੇ ਕਿਸਾਨ ਮੋਰਚੇ ਤੇ ਖੜ੍ਹੇ ਕਿਸਾਨ ਯੂਨੀਅਨ ਦੇ ਵੱਖੋ ਵੱਖ ਜਥੇਬੰਦੀਆਂ ਦੇ ਆਗੂ ਖੜ੍ਹੇ ਨਜ਼ਰ ਆਏ। ਉੱਥੇ ਹੀ ਇੱਕ ਦੂਜੇ ਨੂੰ ਗਲੇ ਮਿਲ ਕੇ ਜਿੱਥੇ ਉਹਨਾਂ ਨੇ ਭਾਈਚਾਰੇ ਦੀ ਸਾਂਝ ਦੀ ਨਜ਼ਰ ਆਏ, ਉੱਥੇ ਹੀ ਕੀ ਕਹਿੰਦੇ ਨਜ਼ਰ ਆਏ ਮੁਸਲਿਮ ਭਾਈਚਾਰੇ ਦੇ ਮੌਲਵੀ ਅਤੇ ਉਹਨਾਂ ਦੇ ਭੋਲੇ ਖਾਂ ਬਾਬਾ ਜੀ ਪੀਰ ਦਰਗਾਹ ਵਾਲੇ, ਅਤੇ ਇਸ ਮੌਕੇ ਤੇ ਕੀ ਕਿਹਾ ਕਿਸਾਨ ਯੂਨੀਅਨ ਦੇ ਆਗੂਆਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ ਦੇ ਵਿੱਚ। ਚੈਨਲ ਨੂੰ, ਪੇਜ ਨੂੰ, 24 ਪੰਜਾਬ ਨੂੰ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ ਅਤੇ YouTube 24 Punjab news ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
क्या बात है ਜੀ।
ਮੇਰਾ ਨਾਮ ਜ਼ੁਬੈਰ ਅਹਿਮਦ ਹੈ ਜੀ।
ਮੌਲਵੀ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਵਿੱਚ ਨੈਸ਼ਨਲ ਹਾਈਵੇ ਦੇ ਅਰਦਾਸ ਕਰ ਰਹੇ ਹੋ ਕਿਸਾਨਾਂ ਦੇ ਹਿੱਤ ਵਿੱਚ, ਕਿਸ ਤਰ੍ਹਾਂ ਦਾ ਜ਼ਿਹਨ ਚ ਆਇਆ?
ਅਸੀਂ ਦੇਖੋ ਜੀ, ਕਿਸਾਨ ਜੋ ਹੈ ਅਨਾਜ ਪੈਦਾ ਕਰਕੇ ਲੋਕਾਂ ਨੂੰ ਖਿਲਾਉਂਦਾ ਹੈ ਔਰ ਅਗਰ ਕਿਸਾਨ ਅਨਾਜ ਪੈਦਾ ਨਾ ਕਰੇ ਤਾਂ ਲੋਕ ਭੁੱਖੇ ਮਰ ਜਾਣਗੇ। ਇਸ ਲਈ ਅਸੀਂ ਕਿਸਾਨਾਂ ਦੇ ਨਾਲ ਹੈ ਔਰ ਰੱਬ ਤੋਂ ਅਰਦਾਸ ਕਰਦੇ ਹਾਂ ਕਿ ਰੱਬ ਜੋ ਹੈ ਕਿਸਾਨਾਂ ਦੀ ਮਦਦ ਫਰਮਾਏ ਔਰ ਜਿਹੜੀ ਇਹ ਜ਼ਾਲਿਮ ਸਰਕਾਰ ਹੈ, ਇਹਨੂੰ ਨੇਸਤੋ ਨਾਬੂਦ ਫਰਮਾਏ।
ਕਿਉਂਕਿ ਕਿਸਾਨੋਂ ਕੇ ਉੱਪਰ ਬਹੁਤ ਤਸ਼ੱਦਦ ਢਾਇਆ ਗਿਆ ਹੈ, ਇੰਨਾ ਜ਼ਿਆਦਾ ਹੈ ਨਾ, ਅੱਥਰੂ ਗੈਸ ਦੇ ਗੋਲੇ, ਉਹਨਾਂ ਦੀ ਸਲਾਮਤੀ ਲਈ ਤੁਸੀਂ ਅੱਜ
ਅਸੀਂ ਉਹਨਾਂ ਦੇ ਸਲਾਮਤੀ ਲਈ ਦੁਆ ਕਰਦੇ ਹਾਂ ਜੀ। ਰੱਬ ਮੂਹਰੇ ਅਰਦਾਸ ਕਰ ਰਹੇ ਹਾਂ ਕਿ ਰੱਬ ਉਹਨਾਂ ਦੀ ਹਿਫਾਜ਼ਤ ਫਰਮਾਏ, ਇੱਕ ਇੱਕ ਕਿਸਾਨ ਦੀ ਹਿਫਾਜ਼ਤ ਫਰਮਾਏ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ ਬਾਬਾ ਜੀ, ਤੁਹਾਡਾ
ਮੇਰਾ ਨਾਮ ਜੀ ਭੋਲਾ ਖਾਨ।
ਭੋਲਾ ਖਾਨ ਜੀ, ਅੱਜ ਨਮਾਜ਼ ਅਦਾ ਕਰ ਰਹੇ ਹੋ, ਕੀ ਗੱਲ ਵਜ੍ਹਾ ਜੀ?
ਨਮਾਜ਼ ਦਾ ਅੱਜ ਦੇਖੋ ਸੱਦਾ ਤੀ 16 ਤਰੀਕ ਨੂੰ, ਹਰ ਇੱਕ ਜਥੇਬੰਦੀ ਦਾ ਮਤਲਬ ਕਿ ਬੰਦ ਦਾ ਸੱਦਾ ਸੀ। ਉਹ ਬੰਦ ਦਾ ਸੱਦਾ ਸਾਰੇ ਉਹਦੇ ਵਿੱਚ ਸ਼ਾਮਲ ਹੋਏ ਆ। ਮੁਸਲਮਾਨ ਭਾਈਚਾਰੇ ਵੱਲੋਂ ਇਹਨਾਂ ਦੀ ਹਮਾਇਤ ਕੀਤੀ ਹੈ ਪੂਰੀ, ਔਰ ਹਰ ਇੱਕ ਨੂੰ ਕਰਨੀ ਵੀ ਚਾਹੀਦੀ ਹੈ ਕਿ ਜਿਹੜਾ ਜ਼ੁਲਮ ਅੱਜ ਸਰਕਾਰਾਂ ਕਰ ਰਹੀਆਂ ਨੇ, ਜਿਸ ਤਰ੍ਹਾਂ ਵੀ ਜੇ ਕੋਈ ਆਪਦੇ ਹੱਕ ਦੀ ਆਵਾਜ਼ ਉਠਾਉਂਦਾ, ਉਹਦੇ ਉੱਪਰ ਅੱਥਰੂ ਗੈਸ ਦੀਆਂ ਗੋਲੀਆਂ, ਪਤਾ ਨਹੀਂ ਕੀ ਕੀ ਜ਼ੁਲਮ ਕਰ ਰਹੀ ਹੈ। ਉਹ ਕਿਸਾਨਾਂ ਨੇ ਅੱਜ ਧਰਨਾ ਲਾਇਆ ਸੀ ਉਹਦੇ ਹੱਕ 'ਚ, ਤੇ ਉਹਨਾਂ ਅੱਗੇ ਉਸ ਅੱਲਾ ਪਾਕ ਦੇ ਤੇ ਉਸ ਪਰਵਰਦਗਾਰ ਦੇ ਅੱਗੇ ਦੁਆ ਵੀ ਕਰਦੇ ਹਾਂ ਤੇ ਉਹਨਾਂ ਦੀ ਹਮਾਇਤ ਵੀ ਕਰਦੇ ਹਾਂ ਜੀ।
ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਵੀ ਅੱਜ ਇਸ ਤਰ੍ਹਾਂ ਦਾ ਮਾਮਲਾ?
ਇਹ ਤਾਂ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਜੀ, ਜੋ ਵੀ ਇਸ ਦੁਨੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਪੈਦਾ ਹੋਇਆ ਹੋਇਆ ਹੈਗਾ, ਕੋਈ ਵੀ ਇਨਸਾਨ ਹੈ, ਹਰ ਇੱਕ ਦਾ ਫਰਜ਼ ਬਣਦਾ ਵੀ ਅਸੀਂ ਸਹੀ ਆਵਾਜ਼ ਨੂੰ ਉਠਾਈਏ, ਸਹੀ ਹੱਕ ਸੱਚ ਦੀ ਗੱਲ ਕਰੀਏ। ਪਰ ਸਰਕਾਰਾਂ ਇੰਨਾ ਜ਼ੁਲਮ ਕਰ ਰਹੀਆਂ ਨੇ, ਇੱਕ ਸ਼ਾਂਤਮਈ ਧਰਨੇ ਨੂੰ ਵੀ ਨਹੀਂ ਲਾਉਣ ਦੇ ਰਹੀਆਂ, ਉੱਥੇ ਏਡੇ ਏਡੇ ਜ਼ੁਲਮ ਕਰ ਰਹੀਆਂ ਨੇ। ਜੇ ਇਦੋਂ ਭੈੜੀਆਂ ਸਰਕਾਰਾਂ ਕੀ ਹੋਣਗੀਆਂ?
ਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਚੇਤ ਸਿੰਘ ਭੱਟੀਵਾਲ ਕਲਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਭਵਾਨੀਗੜ੍ਹ ਦਾ ਆਗੂ ਹਾਂ ਮੈਂ।
ਜੋ ਮੁਸਲਿਮ ਭਾਈਚਾਰੇ ਨੇ ਏਕਤਾ ਦਾ ਪ੍ਰਤੀਕ ਦਿਖਾਇਆ, ਤੁਸੀਂ ਜੱਫੀ ਪਾ ਕੇ ਖੜੇ ਹੋ, ਤੁਹਾਡੇ ਹਿੱਤ ਵਿੱਚ ਅਰਦਾਸ ਕੀਤੀ ਹੈ।
ਦੇਖੋ, ਪਹਿਲਾਂ ਵੀ ਸਾਡੇ ਗੁਰੂ ਸਾਹਿਬ ਦੇ ਨਾਲ ਇਹਨਾਂ ਨੇ, ਚਾਹੇ ਨਬੀ ਖਾਂ ਗਨੀ ਖਾਂ ਹੋਵੇ, ਉਹਨਾਂ ਨੇ ਲੜਾਈਆਂ ਲੜੀਆਂ ਨੇ ਤੇ ਅਸੀਂ ਇਕੱਠੇ ਹੋ ਕੇ ਲੜਾਈ ਲੜਦੇ ਰਹੇ ਹਾਂ ਉਹਨਾਂ ਮੁਗਲਾਂ ਦੇ ਖਿਲਾਫ। ਤੇ ਅੱਜ ਵੀ ਇਹ ਮੁਸਲਮਾਨ ਭਰਾ ਨੇ ਜਿਹੜੇ ਸਾਡੇ ਹੱਕ ਦੇ ਵਿੱਚ ਆ ਕੇ, ਕਿਉਂਕਿ ਅਸੀਂ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਚਾਹੇ ਸੰਯੁਕਤ ਮੋਰਚਾ, ਕੋਈ ਵੀ ਜਥੇਬੰਦੀਆਂ ਨੇ, ਭਾਰਤ ਦੀਆਂ ਜਥੇਬੰਦੀਆਂ ਨੇ, ਕਿਉਂਕਿ ਇਹਦੇ ਨਾਲ ਕਿਰਤੀ ਲੋਕ ਨੇ ਜਿਹੜੇ ਉਹ ਜੁੜੇ ਹੋਏ ਨੇ। ਇੱਥੇ ਪੰਜਾਬ ਦੇ ਵਿੱਚ ਜ਼ਿਆਦਾਤਰ ਸਿੱਖ ਕੌਮ ਹੈ ਤੇ ਹਰਿਆਣੇ ਦੇ ਵਿੱਚ ਹਿੰਦੂ ਵੀਰ ਨੇ ਤੇ ਮੁਸਲਮਾਨ, ਯੂਪੀ ਦੇ ਵਿੱਚ ਮੁਸਲਮਾਨ ਵੀਰ ਨੇ। ਅਸੀਂ ਸਾਰੇ ਇਕੱਠੇ ਕਿਰਤੀ ਲੋਕ ਹਾਂ, ਅਸੀਂ ਸਾਰੇ ਇੱਕ ਹਾਂ, ਅਸੀਂ ਸਾਰੇ ਕਿਰਤ ਦੀ ਜਿਹੜੀ ਗੱਲ ਕਰਦੇ ਹਾਂ, ਅਸੀਂ ਕਿਰਤ ਕਰਨ ਵਾਲੇ ਲੋਕ ਹਾਂ, ਇਕੱਠੇ ਰਹਿੰਦੇ ਹਾਂ ਸਾਰੇ। ਸਾਡੇ 'ਚ ਕੋਈ ਤੁਹਾਨੂੰ ਫਰਕ ਜਾਪਦਾ ਵੀ ਇਹ ਸਿੱਖ ਹੈ, ਇਹ ਮੁਸਲਮਾਨ ਹੈ, ਉਹ ਹਿੰਦੂ ਹੈ? ਸਾਡੇ 'ਚ ਤਾਂ ਕੋਈ ਫਰਕ ਨਹੀਂ, ਅਸੀਂ ਸਾਰੇ ਇਕੱਠੇ ਹਾਂ। ਇਹ ਜਿਹੜੀ ਇਹਨਾਂ ਨੇ ਅਰਦਾਸ ਕੀਤੀ ਹੈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਪਹਿਲਾਂ ਵੀ ਜਦੋਂ ਪਿੱਛੇ ਮੋਰਚਾ ਚੱਲਿਆ ਦਿੱਲੀ ਵਾਲਾ, ਉਦੋਂ ਉੱਥੇ ਇਹਨਾਂ ਮੁਸਲਮਾਨ ਭਰਾਵਾਂ ਨੇ ਜਾ ਕੇ ਦਿੱਲੀ ਲੰਗਰ ਲਾਏ ਆ, ਉੱਥੇ ਚੌਲਾਂ ਦੇ ਲੰਗਰ ਇਹਨਾਂ ਦੇ ਚੱਲਦੇ ਰਹੇ ਆ। ਬਹੁਤ ਵਧੀਆ ਜਿਹੜੇ ਲੰਗਰ ਨੇ ਇਹ ਉਹ ਲਾਉਂਦੇ ਰਹੇ ਆ ਉੱਥੇ। ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਕੱਠੇ ਹੋ ਕੇ ਅਸੀਂ ਲੜਾਈ ਲੜਾਂਗੇ।
ਜੀ ਠੀਕ।